ਦੇਖਦੇ ਹਾਂ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਕਿੱਦਾਂ ਰਾਤ ਵਗੈਰਾ ਕਟਾਈਏ, ਤੁਹਾਨੂੰ ਦੱਸਦੇ ਹਾਂ। ਆ ਸਾਹਮਣੇ ਗੁਰਦੁਆਰਾ ਸਾਹਿਬ ਆ ਸ਼ਿਮਲੇ ਦੇ ਵਿੱਚ, ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ। ਆਪਾਂ ਇੱਕ ਬੈੱਡ ਦਾ 60 ਰੁਪਈਆ ਪ੍ਰਾਈਸ ਆ ਉਹਦਾ, ਤੇ ਜੇ ਕਿਸੇ ਨੇ ਲੈਣਾ ਤਾਂ ਉਹ ਵੀ ਲੈ ਸਕਦੇ ਹੋ ਨਾ।
हाँ।
ਗੋਲਗੱਪੇ 50 ਕੇ 3।
हमारे
ਇੰਨੇ ਜ਼ਿਆਦਾ ਕਾਸਟਲੀ ਕਿਹਨੇ ਖਾਦੇ ਅੱਜ ਤੱਕ, ਸਾਨੂੰ ਦੱਸ ਦਿਓ। ਪਹਿਲੀ ਵਾਰ ਆਏ ਆ ਸ਼ਿਮਲੇ, ਕਾਫੀ ਆ ਗਏ ਨਾ 4-5 ਵਾਰ ਤੇ, ਪਰ ਆਹ ਟਨਲ ਪਹਿਲੀ ਵਾਰ ਵੇਖੀ ਆ। कुछ लोग कहते हैं ट्रैवलिंग से क्या मिलता है, ऐसे ऐसे दोस्त मिलते हैं।
नहीं, ट्रैवलिंग का नाम है सुकून जिंदगी।
सुकून। I love you, love you too.
माए नी मेरी शिमले दी राहें, चंबा कितनी की दूर
दूर है। हाँ, नॉर्थ इंडिया का सेकंड चर्च है, ओल्डेस्ट चर्च है।
सेकंड
ਲਓ ਜੀ, ਸਵਾਗਤ ਆ ਦੋਸਤੋ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ ਹਨਾ। ਤੇ ਪਹਿਲਾਂ ਗੁੱਡ ਆਫਟਰਨੂਨ ਸਾਰਿਆਂ ਨੂੰ ਹਨਾ। ਪਿਛਲੇ ਬਲੌਗ ਦੇ ਵਿੱਚ ਤੁਸੀਂ ਸਾਰਾ ਵੇਖਿਆ ਨਾ ਕਿੱਦਾਂ ਟੋਏ ਟ੍ਰੇਨ ਦੇ ਵਿੱਚ ਆਪਾਂ ਕਿੱਦਾਂ ਆਏ ਆ, ਕੀ ਕੀ ਪ੍ਰਾਈਸ ਸੀ ਤੇ ਕਿੰਨਾ ਟਾਈਮ ਲੱਗਿਆ, ਸਾਰਾ ਕਵਰ ਕਰ ਲਿਆ ਨਾ। ਉੱਥੋਂ ਆਪਾਂ ਰੇਲਵੇ ਸਟੇਸ਼ਨ ਦੇ ਉੱਤੋਂ ਆਪਾਂ ਨੂੰ ਤਕਰੀਬਨ ਇੱਥੋਂ 1.5 ਕਿਲੋਮੀਟਰ ਦਾ ਰਸਤਾ ਸੀਗਾ, ਕਵਰ ਕਰਿਆ ਆ। ਸਾਹਮਣੇ ਮਾਲ ਰੋਡ ਦੇਖ ਸਕਦੇ ਹੋ ਤੁਸੀਂ, ਉਹ ਜਿਹੜਾ ਝੰਡਾ ਲੱਗਿਆ ਸਾਹਮਣੇ ਮਾਲ ਰੋਡ ਹੀ ਹੈ ਹਨਾ। ਤੇ ਵੇਖੋ ਤੁਸੀਂ ਵਿਊ ਸ਼ਿਮਲੇ ਦਾ ਹਨਾ। ਮੌਸਮ ਠੀਕ ਆ ਤੇ ਇੱਥੇ ਆਪਾਂ ਨੂੰ ਕਿੱਦਾਂ ਮੁੜਕਾ ਵਗੈਰਾ ਵੀ ਨਹੀਂ ਆਉਂਦਾ ਹਨਾ। ਆਪਣੇ ਯਾਨੀ ਕਿ ਹੈਗਾ 44 ਡਿਗਰੀ ਵਗੈਰਾ, ਇੱਥੇ ਇਸ ਟਾਈਮ ਹੈਗਾ 19-20 ਡਿਗਰੀ ਟੈਂਪਰੇਚਰ। ਵੇਖੋ ਤੁਸੀਂ ਵਿਊ ਵੇਖੋ ਕਿੰਨਾ ਘੈਂਟ ਆ ਹਨਾ। ਚਲੋ ਆਹ ਬਣਿਆ ਹੋਇਆ ਤੁਰਨ ਨੂੰ ਹਨਾ ਇੱਥੇ, ਕਿਉਂਕਿ ਇੱਧਰ ਕਾਫੀ ਟ੍ਰੈਫਿਕ ਆ ਵਾ ਉਹਦਾ ਕਰਕੇ। ਚਲੋ ਚੱਲਦੇ ਹਾਂ ਅੱਗੇ ਹਨਾ, ਦਿਖਾਉਂਦੇ ਹਾਂ ਫਿਰ ਤੁਹਾਨੂੰ ਕਿੱਥੇ ਕਿੱਥੇ ਜਾਣਾ, ਸਾਰਾ ਕੁਝ ਤੁਹਾਨੂੰ ਜਾ ਕੇ ਹੀ ਦੱਸਾਂਗੇ ਹੁਣ ਕੀ ਕੀ ਕਵਰ ਕਰਨਾ। ਵੀਰ ਨੇ ਕੁਫਰੀ ਜਾਣਾ ਤਾਂ ਟਨਲ ਦੇ ਵਿੱਚ ਦੀ ਪਰਲੀ ਸਾਈਡ ਜਾ ਸਕਦਾ ਨਾ। ਆਹ ਕੁਫਰੀ ਨੂੰ ਰਾਹ ਜਾਂਦਾ ਸਾਹਮਣੇ ਤੇ ਆਹ ਜਾਂਦਾ ਸਿੱਧਾ ਓਲਡ ਬੱਸ ਸਟੈਂਡ ਹੈ ਨਾ। ਤੇ ਆਹ ਦੁਬਾਰੇ ਦੇਖ ਲਿਓ, ਆਹ ਟਨਲ ਦੇ ਵਿੱਚ ਦੀ ਲੈਫਟ ਸਾਈਡ ਮੁੜ ਜਿਓ ਜਿਹਨੇ ਕੁਫਰੀ ਜਾਣਾ ਹਨਾ, ਤੇ ਜਿਹਨੇ ਓਲਡ ਮਨਾਲੀ ਜਾਣਾ ਤਾਂ ਇੱਥੋਂ ਸਿੱਧਾ ਹੋ ਜਿਓ। ਦੇਖੋ ਘਰ ਕਿਵੇਂ ਉੱਚੇ ਨੀਵੇਂ ਉੱਚੇ ਨੀਵੇਂ ਬਣੇ ਹੋਏ ਆ।
ਅੱਗੇ ਬਾਂਦਰ ਮੇਰੇ ਕੋਲ ਪਾਣੀ।
ਵੇਖੀ ਚੱਲੋ ਹੁਣ ਵਿਊ। ਐਂਟਰ ਕਰ ਗਏ ਆਪਾਂ ਹਨਾ ਹਿਮਾਚਲ ਦੀ ਰਾਜਧਾਨੀ ਸ਼ਿਮਲਾ ਦੇ ਵਿੱਚ। ਤੇ ਹਲੇ ਤਾਂ ਮੌਸਮ ਠੀਕ ਠਾਕ ਆ, ਰਾਤ ਨੂੰ ਕਾਫੀ ਕਹਿੰਦੇ ਠੰਡਾ ਹੋ ਜਾਂਦਾ ਇਹ। ਦੇਖੋ ਕਿੰਨੇ ਲੰਮੇ ਲੰਮੇ ਹਨਾ ਦਰਖਤ ਨੇ ਇੱਧਰ ਵੀ।
ਆਹ ਦੇਖ ਲਓ ਸਾਹਮਣੇ, ਜੇ ਕਿਸੇ ਵੀਰ ਨੇ ਮਾਲ ਰੋਡ ਜਾਣਾ ਉੱਪਰ ਦੀ ਜਾ ਸਕਦੇ ਹੋਗੇ, ਤੇ ਇੱਥੋਂ ਥੱਲੇ ਸਿੱਧਾ ਓਲਡ ਬੱਸ ਸਟੈਂਡ। ਉੱਪਰ ਜੇ ਜਾਣਾ ਕਿਸੇ ਵੀਰ ਨੇ ਸਿੱਧਾ ਮਾਲ ਰੋਡ ਜਾ ਸਕਦਾ ਗਾ। ਆਹ ਸਾਹਮਣੇ ਜਾਂਦਾ ਗਾ ਜਿਹੜਾ ਇਹ ਓਲਡ ਬੱਸ ਸਟੈਂਡ। ਇੱਥੋਂ ਆਪਾਂ ਨੂੰ ਜੇ ਕਿਸੇ ਨੇ ਚੰਡੀਗੜ੍ਹ ਨੂੰ ਵਾਪਸੀ ਕਰਨੀ ਹੈ ਨਾ, ਤੇ ਇੱਥੋਂ ਕਰ ਸਕਦੇ ਆਪਾਂ। ਉਹ ਸਾਹਮਣੇ ਬੱਸਾਂ ਖੜੀਆਂ ਦੇਖੋ। ਤੇ ਆਹ ਕਾਰ ਪਾਰਕਿੰਗ ਆ ਗਈ, ਕਿੰਨੀਆਂ ਕਾਰਾਂ ਖੜੀਆਂ ਦੇਖੋ ਥੱਲੇ। ਤੇ ਸਾਹਮਣੇ ਬੱਸ ਸਟੈਂਡ ਆ ਹਨਾ। ਤੇ ਜੇ ਕਿਸੇ ਵੀਰ ਨੇ ਵਾਪਸੀ ਵਗੈਰਾ ਕਰਨੀ ਆ ਤਾਂ ਇੱਥੋਂ ਸਿੱਧਾ 43 ਸੈਕਟਰ ਜਾਂਦੀ ਆ, 17 ਸੈਕਟਰ ਵੀ ਜਾਂਦੀਆਂ ਨੇ, 43 ਸੈਕਟਰ ਵੀ ਜਾਂਦੀਆਂ ਨੇ ਬੱਸਾਂ, ਇੱਥੋਂ ਕਾਫੀ ਜਾਂਦੀਆਂ ਨੇ। ਟਾਈਮਿੰਗ ਵਗੈਰਾ ਤੁਹਾਨੂੰ ਪਤਾ ਕਰਕੇ ਪ੍ਰਾਈਸ ਵਗੈਰਾ ਤੁਹਾਨੂੰ ਦੱਸਦੇ ਆ, ਕਿਉਂਕਿ ਆਪਾਂ ਜਿਹੜੀ ਵਾਪਸੀ ਆ ਬੱਸ ਤੋਂ ਹੀ ਕਰਾਂਗੇ ਇੱਥੋਂ। ਹੁਣ ਠੰਡੀ ਠੰਡੀ ਆਉਂਦੀ ਆ ਹਵਾ, ਹੁਣ ਨਜ਼ਾਰਾ ਜਿਹਾ ਆਉਣ ਲੱਗਿਆ ਥੋੜ੍ਹਾ ਜਿਹਾ। ਮੁੜਕਾ ਮੁੜਕਾ ਜਮਾ ਨਹੀਂ ਆਇਆ ਤੇ ਜਮਾ ਰਿਪੋਰਟ ਓਕੇ ਹੈ ਨਾ। ਬਾਕੀ ਟ੍ਰੇਨ ਵਾਲਾ ਸਫ਼ਰ ਤਾਂ ਤਕਰੀਬਨ ਕਾਫੀ ਵਧੀਆ ਹੀ ਸੀ ਹਨਾ। 5 ਘੰਟੇ ਲੱਗੇ ਆ, 5:30 ਕਹਿੰਦੇ ਸੀ, ਚਲੋ 5 ਘੰਟੇ ਅਸੀਂ ਆ ਗਏ ਸੀ ਇੱਥੇ। ਤੇ ਚਲੋ ਹਾਂ ਬਣਿਆ ਹੋਇਆ ਰਾਹ, ਤੁਰੇ ਜਾਂਦੇ ਆ, ਚੱਲਦੇ ਆ ਓਲਡ ਬੱਸ ਸਟੈਂਡ ਜਾ ਕੇ ਵੇਖਦੇ ਆ ਫਿਰ ਹਨਾ। ਲਓ ਜੀ, ਆਪਣੇ ਪਿੱਛੇ ਇੱਥੇ ਰਾਮ ਮੰਦਿਰ ਵੀ ਸੀਗਾ, ਤੇ ਉੱਥੇ ਵੀ ਜੇ ਕਿਸੇ ਨੇ ਲੈਣਾ ਸੀਗਾ ਰੂਮ, ਉਹ ਹਾਲੇ ਜਾ ਕੇ ਦੇਖਣਾ, ਚੈੱਕ ਕਰਨਾ ਗਾ। ਤੇ ਦੇਖਦੇ ਹਾਂ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਕਿੱਦਾਂ ਰਾਤ ਵਗੈਰਾ ਕਟਾਈਏ, ਤੁਹਾਨੂੰ ਦੱਸਦੇ ਹਾਂ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਿੰਘ ਸਭਾ, ਅੰਦਰ ਚੱਲਦੇ ਹਾਂ, ਜਾ ਕੇ ਪਤਾ ਕਰਦੇ ਹਾਂ ਜੇ ਇੱਥੇ ਆਪਾਂ ਨੂੰ ਰਿਹਾਇਸ਼ ਵਗੈਰਾ ਮਿਲਦੀ ਹੋਈ ਹੈ ਨਾ। ਦੇਖਦੇ ਹਾਂ ਵੀ ਕੀ ਰੇਟ ਵਗੈਰਾ ਰਿਹਾਇਸ਼ ਦਾ ਲੈਂਦੇ ਆ ਜਾਂ ਨਹੀਂ। ਅੱਡੋ ਅੱਡੀ ਕਮਰੇ ਵੀ ਹੁੰਦੇ ਆ ਹਨਾ ਇਹਨਾਂ ਕੋਲੇ, ਤੇ ਜਾ ਕੇ ਹੀ ਹੁਣ ਪਤਾ ਲੱਗੂ। ਇਹ ਆ ਸਾਹਮਣੇ ਗੁਰਦੁਆਰਾ ਸਾਹਿਬ ਆ ਸ਼ਿਮਲੇ ਦੇ ਵਿੱਚ, ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜੀ। ਚਲੋ ਅੰਦਰ ਚੱਲਦੇ ਹਾਂ, ਪਤਾ ਕਰਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਸਾਰਾ ਕੁਛ ਰੇਟ ਵਗੈਰਾ। ਲਓ ਜੀ, ਸ਼ਿਮਲੇ ਦੀ ਸਬਜ਼ੀ ਮੰਡੀ ਪਹੁੰਚ ਚੁੱਕੇ ਹਾਂ ਰੂਮ ਦੇਖਦੇ ਦੇਖਦੇ। ਗੁਰਦੁਆਰਾ ਸਾਹਿਬ ਗਏ ਸੀ ਨਾ, ਤੇ ਉੱਥੇ ਪਾਣੀ ਦੀ ਪ੍ਰੋਬਲਮ ਕਰਕੇ ਕੱਲ੍ਹ ਵੀ ਬੰਦ ਸੀਗੇ ਤੇ ਅੱਜ ਵੀ ਬੰਦ ਸੀਗੇ, ਤੇ ਤਾਂ ਕਰਕੇ ਉੱਥੇ ਰੂਮ ਨਹੀਂ ਮਿਲਿਆ। ਇੱਥੇ ਚੱਲਦੇ ਹਾਂ ਧਰਮਸ਼ਾਲਾ ਦੇ ਵਿੱਚ, ਕਰਦੇ ਹਾਂ ਪਤਾ ਕੀ ਪ੍ਰਾਈਜ਼ ਵਗੈਰਾ। ਇੱਕ ਪਹਿਲਾਂ ਧਰਮਸ਼ਾਲਾ 'ਚ ਪਤਾ ਕੀਤਾ ਸੀਗਾ, ਪੂਰਾ ਰੂਮ ਦਿੰਦੇ ਸੀਗੇ 450 ਰੁਪਈਏ ਦੇ ਵਿੱਚ। ਹੁਣ ਇੱਥੇ ਚੱਲਦੇ ਹਾਂ, ਇਹ ਵੀ ਦੇਖਦੇ ਹਾਂ ਕੀ ਪ੍ਰਾਈਜ਼ ਵਗੈਰਾ, ਫਿਰ ਦੱਸਦੇ ਹਾਂ ਤੁਹਾਨੂੰ। ਵੀਰੇ ਇੱਕ ਆਹ ਨਾ ਆਪਾਂ ਸ਼੍ਰੀ ਰਾਮ ਮੰਦਿਰ ਧਰਮਸ਼ਾਲਾ ਆਏ ਸੀਗੇ, ਤੇ ਇੱਥੇ ਵੀ ਸਾਰਾ ਹਨਾ ਬੁੱਕ ਹੀ ਆ, ਕਿਉਂਕਿ ਇਲੈਕਸ਼ਨ ਦੇ ਕਰਕੇ ਨਾ ਸਾਰਾ ਪ੍ਰੀ ਬੁੱਕ ਹੀ ਕੀਤਾ ਹੋਇਆ ਇਹਨਾਂ ਦਾ। ਤਿੰਨ ਧਰਮਸ਼ਾਲਾ ਇੱਥੇ ਤਕਰੀਬਨ ਸਾਰੀਆਂ ਹੀ ਬੁੱਕ ਨੇਗੀਆਂ। ਇੱਕ ਥਾਂ ਸਾਨੂੰ ਜ਼ਰੂਰ ਮਿਲ ਰਿਹਾ, ਉਹ ਵੀ ਰੂਮ ਮਿਲ ਰਿਹਾ, dormantry ਨਹੀਂ ਮਿਲ ਰਹੀ। ਉਹ ਤੁਹਾਨੂੰ ਜਾ ਕੇ ਆਪਾਂ ਦੱਸ ਦਿਆਂਗੇ ਹਨਾ। ਉੱਥੇ ਹੀ ਚੱਲਦੇ ਆ, ਜਿਹੜਾ 450 ਰੁਪਈਏ ਦਾ ਕਹਿੰਦਾ ਸੀਗਾ, ਉਹ ਜਾ ਕੇ ਦੱਸਦੇ ਆ ਤੁਹਾਨੂੰ।
ਵੀਰੇ, ਆਪਾਂ ਨੂੰ ਰੂਮ ਵਗੈਰਾ ਮਿਲ ਗਿਆ, dormantry ਸਾਰੀ ਬੁੱਕ ਸੀਗੀ, 7 ਜੂਨ ਤੱਕ ਕਹਿੰਦੇ ਆ ਬੁੱਕ ਆ ਸਾਰੀ। ਤੇ ਇੱਥੇ ਤਕਰੀਬਨ ਹੈਗੀਆਂ 3-4 ਧਰਮਸ਼ਾਲਾ, ਸਾਰੀਆਂ ਬੁੱਕ ਸੀਗੀਆਂ। ਇੱਥੇ ਆਪਾਂ ਨੂੰ ਰੂਮ ਮਿਲਿਆ, ਤਕਰੀਬਨ 450 ਦਾ ਰੂਮ ਪਿਆ ਆਪਾਂ ਨੂੰ ਤਿੰਨ ਬੰਦਿਆਂ ਨੂੰ, ਤੇ 750 ਇਹਨਾਂ ਨੇ ਜਮ੍ਹਾਂ ਕਰਾ ਲਿਆ। ਰੂਮ ਠੀਕ ਠਾਕ ਆ, ਸਹੀ ਹੈਗਾ ਹਨਾ। ਰਾਤ ਨੂੰ ਤਾਂ ਇੱਥੇ ਠੰਡ ਹੀ ਹੁੰਦੀ ਹੈਗੀ, ਹੁਣ ਵੀ ਵੈਸੇ ਠੀਕ ਆ ਮੌਸਮ। ਤੇ ਬਾਕੀ dormantry ਦੇ ਵਿੱਚ ਇਹ ਸੀਗਾ ਵੀ ਆਪਾਂ ਨੂੰ ਜੇ ਕਿਸੇ ਨੇ ਆਉਣਾ ਹਨਾ, ਪਰ ਪਰਸਨ ਯਾਨੀ ਕਿ ਆਪਾਂ ਇੱਕ ਬੈੱਡ ਦਾ 60 ਰੁਪਈਆ ਪ੍ਰਾਈਜ਼ ਆ ਉਹਦਾ, ਤੇ ਜੇ ਕਿਸੇ ਨੇ ਲੈਣਾ ਤਾਂ ਉਹ ਵੀ ਲੈ ਸਕਦੇ ਹੋ ਹਨਾ, ਤੇ ਨਹੀਂ ਫਿਰ ਇੱਦਾਂ ਰੂਮ ਵਗੈਰਾ ਠੀਕ ਆ, ਆਪਦਾ ਪਰਸਨਲ ਰੂਮ ਆ, ਸੇਫਟੀ ਵੀ ਇਹਦੇ ਵਿੱਚ ਹਨਾ, ਤੇ ਵਧੀਆ ਹੈਗਾ, ਆਪਦਾ ਰੂਮ ਵਗੈਰਾ ਲੈ ਲਓ ਹਨਾ। ਇਹਦੇ ਵਿੱਚ ਆਪਣਾ ਸੇਫ ਵਗੈਰਾ ਰਹਿੰਦਾ ਹੈਗਾ, ਜਿਵੇਂ ਆਪਣੇ ਬੈਗ ਵਗੈਰਾ ਸਾਰੇ ਸੇਫ ਰਹਿਣਗੇ ਨਾ। ਤੇ ਚਲੋ ਕਰਦੇ ਹਾਂ ਰੈਸਟ ਹਨਾ ਥੋੜ੍ਹਾ ਚਿਰ, ਫਿਰ ਚੱਲਦੇ ਹਾਂ, ਤੁਹਾਨੂੰ ਘੁਮਾਉਂਦੇ ਹਾਂ, ਦਿਖਾਉਂਦੇ ਹਾਂ ਸ਼ਿਮਲਾ। ਜੀ ਵੀਰੇ, ਤਕਰੀਬਨ 2 ਕੁ ਘੰਟੇ ਕਰ ਲਈ ਰੈਸਟਾਂ ਰੂਮ ਦੇ ਵਿੱਚ, ਤੇ ਇਹਨਾਂ ਨੇ ਮਤਲਬ ਨਾ ਲੋਕਰ ਵਗੈਰਾ ਰੂਮ ਨੂੰ ਦੇਣ ਦੀ ਖਾਤਰ ਵੀ ਜਿੰਦਾ ਵਗੈਰਾ ਨਹੀਂ ਦਿੱਤਾ, ਤੇ ਸਾਹਮਣੇ ਕੰਟੀਨ ਬਣੀ ਆ ਨਾ, ਤੇ ਉੱਥੋਂ ਇਹਨਾਂ ਨੂੰ ਦਿੱਤਾ, ਤੇ 10 ਕੁ ਰੁਪਈਆਂ ਦਾ ਇਹਨਾਂ ਨੇ ਜਿੰਦਾ ਦਿੱਤਾ, ਤੇ 40 ਰੁਪਏ ਇਹਨਾਂ ਨੇ ਰੱਖ ਲਿਆ ਆਪਦੇ ਕੋਲੇ ਵੀ ਵਾਪਸੀ ਦੇ ਉੱਤੇ ਜਿੰਦਾ ਦੇ ਦਿਓ ਤੇ 40 ਰੁਪਏ ਲੈ ਜਿਓ ਹਨਾ। ਚਲੋ ਚੱਲਦੇ ਹਾਂ ਹਨਾ, ਦੇਖਦੇ ਹਾਂ, ਪਹਿਲਾਂ ਕੁਛ ਖਾ ਪੀ ਲਈਏ, ਖਾ ਪੀ ਕੇ ਫਿਰ ਚੱਲਦੇ ਹਾਂ ਮਾਲ ਰੋਡ ਹਨਾ। ਤੇ ਤਕਰੀਬਨ ਤੁਹਾਨੂੰ ਦੱਸ ਹੀ ਦਿੱਤਾ ਹਨਾ ਵੀ ਸਭ ਤੋਂ ਘੱਟ ਪ੍ਰਾਈਸ ਦੇ ਵਿੱਚ ਜੇ ਕਿਸੇ ਨੇ dormantry ਵਗੈਰਾ ਲੈਣੀ ਆ ਤਾਂ 60 ਰੁਪਈਏ ਲੈਂਦੇ ਇਹ, ਤੇ ਰੂਮ 450 ਰੁਪਈਏ ਦੇ ਵਿੱਚ ਪਿਆ। ਜੇ ਕਿਸੇ ਵੀਰ ਨੇ ਘੱਟ ਪ੍ਰਾਈਸ ਦੇ ਵਿੱਚ ਰਾਤ ਵਗੈਰਾ ਹੀ ਕੱਟਣੀ ਹੈ ਜਿਹਨੇ, ਉਹਦੇ ਵਾਸਤੇ ਬੈਸਟ ਆਪਸ਼ਨ ਆ ਗਈ ਹੈ ਨਾ। ਤੇ ਬਾਕੀ ਹੈਗੀਆਂ ਤਿੰਨ ਧਰਮਸ਼ਾਲਾ ਹੋਰ ਆ ਇੱਥੇ। ਤੇ ਆ ਥੋੜ੍ਹਾ ਜਿਹਾ ਜਿਹੜਾ ਆਪਣੀ VOTING ਹੁੰਦੀ ਆ ਹਨਾ, ਵੋਟਾਂ ਪੈ ਰਹੀਆਂ ਨੇ ਜਿਹੜੀਆਂ ਲੋਕ ਸਭਾ ਦੀਆਂ, ਤੇ ਉਹਦਾ ਕਰਕੇ ਤਕਰੀਬਨ ਸਾਰੀਆਂ ਬੁੱਕ ਹੀ ਆ ਇਹ। ਤੇ ਗੁਰਦੁਆਰਾ ਸਾਹਿਬ ਵਿੱਚ ਥੋੜ੍ਹਾ ਜਿਹਾ ਪਾਣੀ ਦੀ ਸਮੱਸਿਆ ਕਰਕੇ ਨਹੀਂ ਆਪਾਂ ਨੂੰ ਮਿਲਿਆ। ਤੇ ਚਲੋ ਚੱਲਦੇ ਹਾਂ ਬਾਹਰ ਹਨਾ, ਦੇਖਦੇ ਹਾਂ ਜਾ ਕੇ ਕੁਛ ਖਾ ਪੀ ਲਈਏ ਪਹਿਲਾਂ, ਮੌਸਮ ਵਗੈਰਾ ਵੇਖਦੇ ਹਾਂ, ਤੇ ਚੇਂਜ ਵਗੈਰਾ ਕਰ ਲਏ ਹਨਾ ਕੱਪੜੇ ਵਗੈਰਾ। ਚਲੋ ਦਿਖਾਉਂਦੇ ਹਾਂ, ਅੱਗੇ ਚੱਲਦੇ ਹਾਂ। ਇੱਦਾਂ ਦਾ ਕੁਛ ਆਪਣੀ ਧਰਮਸ਼ਾਲਾ ਦੇ ਅੰਦਰੋਂ ਬਣੀ ਹੋਈ ਆ ਸਾਰੀ, ਉੱਦਾਂ ਤਾਂ ਵਧੀਆ, ਪਰ ਆ ਬਣਾਈ ਜਾਂਦੇ ਆ ਕੁਛ ਨਾ ਕੁਛ। ਹਾਂ ਦੇਖ ਲਓ, ਇੱਥੇ ਥੋੜ੍ਹੀ ਲੋਕਲ ਹੀ ਮਾਰਕੀਟ ਆ ਨਾ, ਹਾਲੇ ਮਾਲ ਰੋਡ ਵਗੈਰਾ ਆਪਾਂ ਜਾਣਾ ਨਾ, ਉਸ ਤੋਂ ਪਹਿਲਾਂ ਵੇਖਦੇ ਹਾਂ ਇੱਥੇ ਕੁਛ ਖਾ ਪੀ ਲਈਏ। ਤੇ ਜਿੰਦਾ ਵਗੈਰਾ ਲਾਇਆ ਜਾਂਦਾ ਵੈਸੇ ਰੂਮ ਨੂੰ ਹਨਾ, ਚਾਬੀ ਵਗੈਰਾ ਵੀ ਆਪਦਾ ਹੀ ਜਿੰਦਾ ਵਗੈਰਾ ਲੈਣਾ ਪੈਂਦਾ ਆ, ਇਸ ਤੋਂ ਬੈਟਰ ਆ ਵੀ ਤੁਸੀਂ ਨਾਲ ਹੀ ਲਿਆਓ ਹਨਾ। ਤੇ ਥੋੜ੍ਹਾ ਜਿਹਾ ਇੱਥੇ ਪਾਣੀ ਦੀ ਪ੍ਰੋਬਲਮ ਜ਼ਿਆਦਾ ਆ ਕਈ ਦਿਨ ਤੋਂ। ਜੀ ਪਹਿਲੀ ਲੋਕੇਸ਼ਨ ਤੇ ਆ ਗਏ, ਮੇਰੂ ਸਵੀਟਸ ਨਮਕੀਨ ਚਾਟ ਦੇ, ਦੇਖਦੇ ਹਾਂ ਇਹਨਾਂ ਕੋਲ ਕੀ ਮਿਲਦਾ ਖਾਣ ਪੀਣ ਨੂੰ। क्या क्या है खाने को? पैटी वगैरह है? हाँ भाई, पैटी वगैरह है?
ਸਮੋਸਾ 20 ਰੁਪਏ का।
ਸਮੋਸੇ ਖਾ ਲੈ ਕੋਲਡ ਡਰਿੰਕ ਕੇ ਸਾਥ।
हाँ और क्या।
ਸਮੋਸੇ ਠੰਡੇ ਲੱਗਦੇ ਪਏ ਹਨਾ। ਕਿਵੇਂ ਕਰੀਏ? ਇੱਦਾਂ ਹੀ ਅੱਗੋਂ ਦੇਖ ਲਈਏ,
ਅੱਗੇ ਕਿੱਥੇ ਚੱਲਾਂਗੇ?
ये कैसे खिला रहे हो पानी पूरी?
ਅੱਗੇ ਹੈ ਨਹੀਂ ਕੁਛ।
कैसे खिला रहे हो? 50 रुपया 3 पीस।
ਕਾਫੀ ਕਾਸਟਲੀ ਆ। ਚੱਲ ਫਿਰ ਅੱਗੇ ਦੇਖ ਲਓ।
कुछ ज्यादा।
ਚਲੋ ਫਿਰ ਅੱਗੇ। ਗੋਲ ਗੱਪੇ 50 ਦੇ 3, 3 ਹੀ ਸੀ ਇਹ? 50 ਕੇ 3 ਥੇ ਗੋਲ ਗੱਪੇ, 50 ਕੇ 3।
हाँ हमारे यहाँ
ਇੰਨੇ ਜ਼ਿਆਦਾ ਕਾਸਟਲੀ ਕਿਹਨੇ ਖਾਦੇ ਅੱਜ ਤੱਕ, ਸਾਨੂੰ ਦੱਸ ਦਿਓ। 50 ਦੇ ਸਿਰਫ 3। ਇਤਨਾ ਤਾਂ ਬੰਬੇ ਗੋਆ ਮੇ ਵੀ ਨਹੀਂ ਹੋਗਾ।
हम लोग तो रूम भी इधर 150 रुपये में ढूंढ रहे हैं, मिल रहा था लेने से यार 50 रुपये में।
ਆ ਦੇਖੋ ਧਰਮਸ਼ਾਲਾ ਸਾਹਮਣੇ ਆ ਜਿਹੜੀ ਆਪਾਂ ਨੂੰ ਮਿਲੀ ਆ।
हाँ ये पंचायत धर्मशाला
ਹਾਂ, ਰਾਏ ਸਾਹਿਬ ਤੇ ਇਹ ਇੱਕ ਪੰਚਾਇਤ ਭਵਨ ਹੈ।
और वो वाला है शुद्ध ऊपर वाला मंदिर वाला।
ਉਹ ਰਾਮ ਮੰਦਿਰ ਵਾਲਾ ਹੈ, ਉਹ ਸਾਹਮਣੇ ਰਾਮ ਮੰਦਿਰ ਵਾਲਾ, ਇਸ ਤੋਂ ਪਿੱਛੇ ਜਿਹੜਾ ਇਹ ਵੈਸੇ ਸਾਰਾ ਤੁਹਾਨੂੰ ਦੱਸਿਆ ਵੀ ਵੋਟਾਂ ਦਾ ਕਰਕੇ ਬੋਕੀ ਹੈਗਾ।
हाँ
ਤੇ ਆ ਵੀਰ ਆਪਾਂ ਨੂੰ ਹਨਾ, ਇਹ ਵੀ ਵੀਰ ਸੋਲੋ ਟਰੈਵਲ ਕਰਦਾ, ਵੀਡੀਓ ਤਾਂ ਨਹੀਂ ਬਣਾਉਂਦਾ ਚੱਲ, ਪਰ ਕਾਫੀ ਘੁੰਮਿਆ ਵਾ ਵੀਰ। ਬਨਾਰਸ ਤੋਂ ਵੀਰੇ?
हाँ।
ਬਨਾਰਸ ਤੋਂ ਆ ਵੀਰ। ਤੇ ਚਲੋ ਕਦੇ ਮੌਕਾ ਮਿਲਿਆ ਤੁਹਾਡੇ ਕੋਲ ਜ਼ਰੂਰ ਆਵਾਂਗੇ। ਤੇ ਸਾਹਮਣੇ ਗੁਰਦੁਆਰਾ ਸਾਹਿਬ ਤੁਹਾਨੂੰ ਦੱਸ ਹੀ ਦਿੱਤਾ ਸੀਗਾ। ਇਹ ਪੁਰਾਣੇ ਬੱਸ ਅੱਡੇ ਕੋਲ ਆ ਨਾ ਸਾਰੀਆਂ ਲੋਕੇਸ਼ਨ, ਇੱਥੋਂ ਦੀ ਜਾ ਸਕਦੇ ਹੋ। ਰਾਮ ਮੰਦਿਰ ਦੀ ਜਿਹੜੀ ਲੋਕੇਸ਼ਨ ਆ, ਪਰ ਸਾਰਾ ਤਕਰੀਬਨ ਮੌਕਾ ਇਹਦਾ ਪਤਾ ਕਰ ਲਓ। ਇੱਥੋਂ ਖਾ ਲੈਂਦੇ ਆ,
ਖੁਸ਼ੂ
ਪਤਾ ਕਰੋ ਬਈ।
ਹੋਇਓ ਅੱਗੇ ਬਾਊ, ਦੇਖੋ ਕੀ ਆ ਖਾਣ ਨੂੰ।
ਸਮੋਸਾ ਤਾਂ ਇੱਧਰ ਆਗਾ, ਸਮੋਸਾ ਇੱਧਰ ਪਤਾ ਕਰਿਓ, ਇੱਧਰ ਸਮੋਸਾ ਹੈਗਾ, ਕਰ ਲਓ ਪਤਾ।
ਸਮੋਸਾ ਕਿੰਨੇ ਦਾ ਜੀ? 15 ਦਾ ਯਾਰ।
ਗਰਮ ਹੈ, ਗਰਮ ਆ ਆ ਜਾ। 15 ਰੁਪਈਆਂ ਦਾ। ਤੇ ਕੋਕ ਵਗੈਰਾ,
ਕੋਕ ਇੱਧਰ ਫੜ ਲਾਂਗੇ।
ਕੋਕ ਹੈਗਾ ਇੱਧਰ? ਹਾਂ, ਕੋਕ ਇੱਧਰ ਹੈਗਾ, ਅੰਦਰ ਬਹਿ ਜਾਂਦੇ।
यहाँ भी 15 का ही दे रहा है।
ਸਮੋਸਾ ਗਰਮ ਹੈ, ਚਲੋ ਫਿਰ ਇੱਧਰ ਆ ਜਾਓ। ਸਿਟਿੰਗ ਸਪੇਸ ਹੈ
ਸਮੋਸੇ ਗਰਮ ਗਰਮ ਨਿਕਲਦੇ ਪਏ ਸਮੋਸੇ ਖਾ ਲੈਂਦੇ।
ਸਾਹਮਣੇ ਆਪਣੇ। 15 ਰੁਪਈਆ ਸਮੋਸਾ, ਗਰਮਾ ਗਰਮ ਖਾਂਦੇ ਆ। ਲਓ ਜੀ, ਸ਼ਿਮਲੇ 'ਚ ਪਹਿਲਾ ਸਮੋਸਾ ਮਟਕੇ ਵਾਲੀ ਚਟਨੀ ਦੇ ਨਾਲ, ਨਾਲ ਕੋਕ। बढ़िया है,
पनीर भी डाला हुआ है, ये
बढ़िया।
ਵਧੀਆ ਵੀਰੇ, ਓਕੇ ਆ।
देखिए।
पनीर भी डाला हुआ है, हाँ
हाँ पनीर, ये पनीर है और तीखी चटनी और हाँ हाँ सही है, दोनों चटनी मिक्स है।
स्वादिष्ट है। चलो बढ़िया। हाँ ਚਲੋ ਹਲਕਾ ਫੁਲਕਾ ਖਾ ਲਿਆ ਫਿਰ ਮਾਰ।
ਨਾਲੇ ਇੱਕ ਹੁਣੀ ਤਲ ਕੇ ਦਿੱਤੇ ਆ ਬਾਈ।
ਹਾਂ, ਫਰੈਸ਼ ਫਰੈਸ਼ ਸਾਹਮਣੇ ਸਾਡੇ ਤਲ ਕੇ ਉੱਤੇ ਆ। ਚਲੋ ਖਾ ਪੀ ਲਈਏ ਤੇ ਖਾ ਪੀ ਕੇ ਫਿਰ ਦੱਸ ਦਿਓ ਸਾਨੂੰ ਕਿਵੇਂ ਲੱਗਿਆ।
ਲਓ ਵੀ ਜੀ, ਆਪਾਂ ਰਾਤ ਨੂੰ ਡਿਨਰ ਵਗੈਰਾ ਕਰਨਾ ਆ ਮਲਾਪ ਢਾਬਾ, ਦੇਖਦੇ ਹਾਂ ਇੱਥੇ ਰਾਤ ਨੂੰ ਫਿਰ ਖਾ ਪੀ ਲਵਾਂ ਕੁਛ। ਕਹਿੰਦੇ ਆ 11 11:30 ਵਜੇ ਤੱਕ ਖੁੱਲ੍ਹਾ ਹੁੰਦਾ ਇਹ। ਤੇ ਆਹ ਸੀਗਾ ਇਹਨਾਂ ਦੇ ਹਿਮਾਚਲ ਸਵੀਟ ਵਾਲਿਆਂ ਦੇ ਸਮੋਸਾ ਬਹੁਤ ਘੈਂਟ ਸੀਗਾ, ਜੇ ਕਿਸੇ ਨੇ ਖਾਣਾ ਇੱਥੇ ਖਾ ਸਕਦੇ ਹੋ ਨਾ। ਚਲੋ ਚੱਲਦੇ ਹਾਂ, ਦੋ ਰਸਤੇ ਨੇ ਇੱਧਰ ਦੀ, ਕਿਲੋਮੀਟਰ ਜ਼ਿਆਦਾ ਪੈ ਜਾਣਾ ਆਪਾਂ ਨੂੰ ਮਾਲ ਰੋਡ ਦੀ ਖਾਤਰ, ਤੇ ਆ ਜਿਹੜਾ ਰਾਮ ਮੰਦਿਰ ਵਾਲਾ ਰਸਤਾ ਹੀ ਚੱਲਦੇ ਹਾਂ। ਚਲ ਆਜੋ, ਇੱਧਰ ਦੀ ਆਪਾਂ ਨੂੰ ਕਿਲੋਮੀਟਰ ਵਾਂਗੂ ਘੱਟ ਪੈ ਜਾਊਗਾ, ਥੋੜੀਆਂ ਹੈ ਪੌੜੀਆਂ ਇੱਧਰ ਦੀ। ਬਾਕੀ ਸਮੋਸਾ ਬਹੁਤ ਘੈਂਟ ਸੀਗਾ, ਤੁਹਾਨੂੰ ਪਤਾ ਪਹਿਲਾਂ ਪੇਟ ਪੂਜਾ ਹੀ ਹੁੰਦੀ ਆਪਣੀ, ਖਾ ਪੀ ਕੇ ਬਸ ਹੁਣ ਫਿੱਟ ਹੋ ਗਏ ਆ, ਥੋੜੀ એનર્ਜੀ ਆ ਜਾਂਦੀ ਆ ਖਾ ਪੀ ਕੇ। ਪਹਿਲਾਂ ਸੁਸਤ ਬਹੁਤ ਸੀਗੇ। ਹਾਂ ਬਸ ਇਦਾਂ ਦੀ ਚੜ੍ਹਾਈ ਆ, ਚੱਲਦੇ ਆ ਉੱਪਰ। ਲਓ ਜੀ ਕਾਫੀ ਚੜ੍ਹਾਈ ਹੈ ਨਾ, ਹੁਣ ਤਾਂ ਕਾਫੀ ਚੜ੍ਹਾਈ ਆ। ਉਦੋਂ ਕਹੀ ਸਮੋਸੇ ਘੱਟ ਖਾ ਲਓ,
क्या हो गया भाई?
ਮੈਂ ਉਦੋਂ ਕਹੀ ਸਮੋਸੇ ਘੱਟ ਖਾ ਲਓ।
पेट हैवी हो गया।
पेट तो नहीं हैवी हुआ?
हाँ
पेट तो नहीं हैवी हुआ?
नहीं।
चलो फिर तो चलते हैं आगे। ਰਾਮ ਮੰਦਰ ਆ ਗਿਆ ਸਾਹਮਣੇ। ਮਾਲ ਰੋਡ ਜਾਂਦੇ ਨੂੰ ਰਸਤੇ ਦਾ ਦੇਖੋ ਬਾਜ਼ਾਰ, ਹਲੇ ਉੱਪਰ ਤਾਂ ਰੌਣਕਾਂ ਹੋਰ ਲੱਗਣੀਆਂ। ਦੇਖੋ ਇਦਾਂ ਦਾ ਬਾਜ਼ਾਰ ਆ ਕੁਛ। ਰਾਮ ਮੰਦਰ ਦੀ ਐਂਟਰੀ ਇੱਥੋਂ ਵੀ ਹੈਗੀ, ਜੇ ਕਿਸੇ ਨੇ ਕਰਨੀ ਆ ਨਾ ਇੱਥੋਂ ਹੀ ਜਾ ਸਕਦਾ।
चलो फिर।
ਕਾਫੀ ਉੱਚੀ ਜਗ੍ਹਾ ਤੇ ਆ ਯਾਰ ਮਾਲ ਰੋਡ। ਵਾਹ, ਬਹੁਤ ਉੱਚੀ ਜਗ੍ਹਾ ਤੇ। ਚੜਾਈ ਦੇਖਿਓ ਪੂਰੀ ਸਿੱਧੀ ਆ। ਰਸਤੇ ਸੇਲ ਲੱਗੀ ਹੋਈ ਆ। ਪੌੜੀਆਂ ਵਾਲਾ ਰਸਤਾ ਸਹੀ ਆ, ਇਹਦੇ ਨਾਲ ਸਿੱਧੀ ਚੜਾਈ ਆ ਇਹ।
पर सुनाई देता पर कुछ दिखाई नहीं देता।
ਇੱਥੇ ਵੀ ਰਸਤੇ ਦੋ ਜਾਂਦੇ ਆ, ਥੱਲੇ ਆਂਦਾ ਸ੍ਰੀ ਰਾਧੇ ਕ੍ਰਿਸ਼ਨਾ ਆ, ਉੱਪਰਲਾ ਜਾਣਾ ਆਪਾਂ ਮਾਲ ਰੋਡ ਦੀ ਖਾਤਰ।
Bye bye.
ਕਾਫੀ ਭੀੜਾ ਬਾਜ਼ਾਰ ਹੈ ਨਾ ਇਹ। ਦੇਖਦੇ ਹਾਂ ਕਿੰਨਾ ਕੁ ਚੱਲਣ ਹਾਲੇ। ਭਾਈ, ਇਸ ਸਾਈਡ ਕਿਆ ਹੈ?
ਬੱਸ ਅੱਡਾ।
ਨਏ ਵਾਲਾ?
ਲੋਕਲ ਬੱਸ ਹੈ।
ਅੱਛਾ, ਹਾਂ ਹਾਂ, ਚਲੋ। ਆ ਦੇਖੋ, ਟਨਲ ਬਣੀ ਹੋਈ ਹੈਗੀ। ਜਿਹੜਾ ਲੋਕਲ ਬੱਸ ਅੱਡਾ, ਇਹ ਕ੍ਰਾਸ ਕਰਕੇ ਪਰਲੀ ਸਾਈਡ ਆ ਜਾਣਾ ਲੋਕਲ ਬੱਸ ਅੱਡਾ। ਬਹੁਤ ਠੰਡੀ ਆ ਟਨਲ, ਕਾਫੀ ਠੰਡੀ ਆ ਨਾ ਟਨਲ, ਕਿਉਂਕਿ ਚੜ੍ਹ ਚੜ੍ਹ ਕੇ ਸਾਹ ਫੁੱਲਣ ਵਾਲਾ ਕੰਮ ਹੋ ਗਿਆ, ਕਿਉਂਕਿ ਹੁਣੀ ਸਮੋਸਾ ਵਗੈਰਾ ਖਾਧਾ ਨਾ, ਨਾਲ ਕੋਲਡ ਡਰਿੰਕ ਪੀ ਲਿਆ। ਚਲੋ, ਕੋਲਡ ਡਰਿੰਕ ਨਾਲ ਵੈਸੇ ਤਾਂ ਠੀਕ ਹੋ ਜਾਂਦਾ ਨਾ, ਹਾਜ਼ਮ ਵੀ ਆ ਗਿਆ। ਚਲੋ, ਇੰਨੀ ਕੁ ਤਾਂ ਫਿਰ ਇੱਕ ਹਿਸਾਬ ਦੀ ਟਰੈਕਿੰਗ ਹੋ ਜਾਂਦੀ ਹੈ ਇਹ। ਕਰ ਲਿਆ
ਟਨਲ ਬਹੁਤ ਠੰਡੀ ਆ, ਸਾਹ ਚੜ ਗਿਆ ਜੀ, ਚੜਾਈ ਜ਼ਿਆਦਾ ਸੀ ਨਾ।
ਹੁਣ ਠੀਕ ਆ।
ਚੜਾਈ ਬਹੁਤ ਜ਼ਿਆਦਾ ਸੀ ਯਾਰ। ਇਹ ਤਾਂ ਐਂ ਲੱਗਦਾ ਵੀਰੇ ਜਿਵੇਂ ਇਹ 'ਚ ਏਸੀ ਲੱਗਿਆ ਹੁੰਦਾ ਵਾ।
ਚੜਾਈ ਬਹੁਤ ਸੀ, ਸਹੀ ਗੱਲ ਆ, ਪੂਰੀ ਠੰਡੀ ਆ।
ਤੇ ਉਹ ਸਹੀ ਓਕੇ ਗੁੱਡ। ਬੰਦਾ ਬਾਈ ਸੋਲੋ ਟਰੈਵਲਿੰਗ ਕਰਦਾ ਆ।
ਤੇ ਪਹਿਲੀ ਵਾਰ ਆਏ ਆ ਸ਼ਿਮਲੇ, ਕਾਫੀ ਆ ਗਏ ਨਾ 4-5 ਵਾਰ ਤੇ, ਪਰ ਆਹ ਟਨਲ ਪਹਿਲੀ ਵਾਰ ਵੇਖੀ ਆ। ਚਲੋ ਚੱਲਦੇ ਆ ਹੁਣ ਸਿੱਧਾ ਮਾਲ ਰੋਡ ਵੀ। ਟਨਲ ਕ੍ਰਾਸ ਕਰਨ ਸਾਰ ਦੇਖੋ ਵਿਊ ਪੁਆਇੰਟ, ਇਹ ਵੀ ਸਿੱਧਾ ਮਾਲ ਰੋਡ ਹੀ ਜਾਂਦਾ। भैया, कुछ लोग कहते हैं ट्रैवलिंग से क्या मिलता है?
नहीं, ट्रैवलिंग का नाम है सुकून जिंदगी।
ऐसे ऐसे दोस्त मिलते हैं, सुकून। <laughs> जो आप जी रहे हो वो गुलामी है, तो जो हम जी रहे हैं
हाँ हाँ, घर बार छोड़ो और ट्रैवलिंग करो, सुकून पाओ।
और ट्रैवलिंग करो। हाँ अब
तंग आ गए हो जीवन से तो।
हाँ, जो लोग तंग आ गए ना जीवन से, ऐसे ट्रैवलिंग करो।
हाँ, बस निकल जाओ बिना पैसे के भी, बस थोड़ा मोड़ा पैसा लेकर खाने के लिए।
ये मिसाल है, भैया अकेले निकले हुए हैं। हाँ सही बात है। हाँ पैसा लगता, मतलब इतना नहीं लगता जितना बोलते हैं।
हाँ, इतना नहीं लगता है, बस खाने के लिए जो भी लगेगा 150, उसके बाद तो कुछ लगना ही नहीं है।
हाँ वो लगेगा। हाँ ना,
देख के कहीं भी रह लो, रहना है घूमना है तो।
सही बात है।
अगर आप डिटर्मिनेशन लेके चल रहे हो कि अगर घूमना है किसी तरफ भी घूम लोगे, पैसा भी नहीं रहेगा बस तो।
हाँ सही बात है, सही बात है वो तो।
ਮਾਲ ਰੋਡ ਤੋਂ ਇੱਧਰ ਆ ਗਏ ਹਾਂ।
ਸਾਨੂੰ ਮਤਲਬ ਟਰੈਵਲਿੰਗ ਦੇ ਦੌਰਾਨ ਤਾਂ ਬਾਈ ਮਿਲਿਆ ਤੇ 4-5 ਹੋਰ ਦੋਸਤ ਨਵੇਂ ਮਿਲੇ ਆ, ਸਾਰੇ ਵਧੀਆ ਮਿਲੇ ਆਗੇ।
<laughs>
पहले भी भैया मिले थे ना, बहुत अच्छे थे।
हाँ हाँ,
सभी लोग अच्छे होते हैं, पहले ही बता चुका हूँ। ਲੈ ਵੀ ਇਦਾਂ ਦੇ ਕੱਚੇ ਰਸਤਿਆਂ ਤੋਂ ਦੀ ਹੋ ਕੇ ਇੱਕ ਹਿਸਾਬ ਦੀ ਟਰੈਕਿੰਗ ਹੀ ਹੋ ਜਾਂਦੀ ਹੈ ਵੀ। ਦੇਖੋ
ਵਿਊ ਦਾ ਨਜ਼ਾਰਾ ਲੈਣਾ ਕਰੋ।
ਇਹ ਵਾਲਾ ਰਸਤਾ ਨਾ,
ਆਹ ਕੀ ਆ?
ਇਹ ਵਾਲਾ।
ਕਿੱਧਰ ਨੂੰ ਜਾਣਾ ਬਾਈ?
पूछ ले माल रोड
ਵੀਰੇ ਕਿੱਧਰ ਨੂੰ ਆ? ਇੱਧਰ
ਚਲੋ
ਬਾਈ ਕਹਿੰਦਾ ਇੱਧਰ ਨੂੰ ਜਾਣਾ ਵਾ।
ਚਲੋ
ਚਲੋ
डेरा।
ਚਲੋ ਚਲੋ।
ਚੱਲਦੇ ਆ।
ਦੇਖੋ ਵਿਊ ਪੁਆਇੰਟ ਵੇਖੋ, ਇਦਾਂ ਇਦਾਂ ਦੇ ਰਸਤੇ ਆ ਦੇਖੋ ਮਾਲ ਰੋਡ ਪਹੁੰਚਣ ਦੀ ਖਾਤਰ। ਇਹ ਵੀ ਇੱਕ ਟਰੈਕਿੰਗ ਹੀ ਹੋ ਗਈ ਆਪਣੀ।
ਪੂਰਾ ਰਸਤਾ ਇਹ ਸਭ ਤੋਂ ਮੈਨੂੰ ਲੱਗਦੀ ਵੀ ਯਾਰ, ਰਸਤੇ ਦੇਖ ਲਓ।
ਹਾਂ ਹੁਣ ਠੀਕ ਆ ਥੋੜਾ ਜਿਹਾ। ਮਾਲ ਰੋਡ ਪਹੁੰਚਾਂਗੇ ਹਣੀ ਨਹੀਂ ਪਹੁੰਚਾਂਗੇ, ਰਸਤੇ ਦੇਖ ਲਓ।
ਬਾਈ ਧਿਆਨ ਨਾਲ ਪੈਰ ਪੂਰਾ ਬੂਟ ਜੋੜ ਦਿਓ ਪੂਰਾ ਨਾਲ।
ਹਾਂ ਦੇਖੋ ਥੱਲੋਂ ਆਏ ਸੀਗੇ।
वो यहाँ से सीनिक करके आएगा जी।
क्या बोलना चाहते हो?
हम बोलना चाहते हैं कि I love you.
I love you, love you too. वाह बढ़िया दोस्त है।
चैनल कौन सा चैनल भी है, कौन सा है?
Aman Sran vlogs.
Aman
Sran vlogs.
देखना पड़ेगा ना ये, मैं भी तभी आऊंगा ना भैया।
हाँ तभी आओगे। ले भैया सब्सक्राइबर बन गए अपने।
अरे बन गया मैं, हम 6 बंदे हैं, 6 बंदे सब्सक्राइबर होंगे आप direct भैया।
लोकल है आप? ठीक है, okay okay, thank you.
बताना तो मेरे को यूट्यूब चैनल भैया, पर मेरे को डालना मैंने जरूर।
अरे जरूर डालेंगे, आपको नहीं डालेंगे तो किसको डालेंगे?
वही तो है ना बात यार। कुंडी मुच रखी यार हमने, ਅਸੀਂ ਚਮਕ ਚਲੋ ਯਾਰ ਛੱਡਤੀ।
सही गल है। ओके thank you भैया।
एक सबकी फोटो खींचना हमारी यार, भाइयों की यार।
चुप रहो यार, वीडियो दिखे।
अर्जुन भाई थोड़ी हमारी फोटो उठ जाओ यार, अर्जुन भाई
बड़े मस्त लोग हैं।
ये फोटोजेनिक बंदे नहीं है यार थोड़े।
यार उठ तो जाओ।
चलो
ਬਾਈਆਂ ਦੀ ਫੋਟੋ ਖਿੱਚ ਲਓ ਯਾਰ, ਯਾਦਗਾਰ ਰਹਿੰਦੀ ਹੈ ਇੱਕ।
सुनो, हम गाना गाते ना, हम गाना गाते, हम सिंगर है मतलब यार।
अच्छा
इनका भी कर लेना यूट्यूब पे, सिंगर है
यहाँ सुनो,
ठीक है ठीक है।
भाई।
अगर थोड़ी देर बैठेंगे हम गाना सुनाए आपको एक बढ़िया वाला।
हाँ उठ गया।
ਬਈ ਗਾਣਾ ਸੁਣਾ ਦਿਓ ਫਿਰ।
सुनो गाना सुनाओ एक बार बढ़िया वाला, कोई भी नाटी बढ़िया
ਆ ਬਾਈ ਹੁਣੀ ਮਿਲ ਗਏ, ਕਹਿੰਦੇ ਗਾਣਾ ਸੁਣਾਉਣਾ ਬਈ, ਬਾਹਲੇ
चलो गाना
वाला,
ਯਾਰ ਚੁਗਲੀਆਂ ਕਰਦੇ ਆ ਇਹ।
तो सुना दो भाई।
कोई भी नाटी गा दो कोई भी
हिमाचली दोस्त मिल गया अपन।
और क्या, थोड़ी
सुना दो थोड़ा सा,
ਥੋੜਾ ਜਿਹਾ ਵੀਰੇ, 1 ਮਿੰਟ ਦਾ ਵੀਰੇ, 1
एक हो जाए, एक हो जाए
कुछ तो गुनगुना दो
ਮਿੰਟ ਦਾ,
बस, गुनगुना रहे बस भैया, गा दो
बस।
1 ਮਿੰਟ ਦਾ।
कोई भी।
ਮਾਏ ਨੀ ਮੇਰੀਏ ਸ਼ਿਮਲੇ ਦੀ ਰਾਹੇਂ, ਚੰਬਾ ਕਿਤਨੀ ਕੀ ਦੂਰ ਹੈ, ਚੰਬਾ ਕਿਤਨੀ ਕੀ ਦੂਰ।
दूर है ਨੀਕ ਦੂਰ ਹੈ
ਉਹ ਸ਼ਿਮਲੇ ਨੀ ਬਸਣਾ, ਕਸੌਲੀ ਨੀ
ਹਾਂ,
ਬਸਣਾ
ਬਸਣਾ, ਸ਼ਿਮਲੇ ਨੀ ਬਸਣਾ, ਕਸੌਲੀ ਨੀ ਬਸਣਾ, ਚੰਬੇ ਜਾਣਾ ਜ਼ਰੂਰ
ਸ਼ਿਮਲੇ ਨਹੀਂ ਬਸਣਾ
ਜ਼ਰੂਰ ਆਏ
ਹੈ, ਚੰਬੇ ਜਾਣਾ ਜ਼ਰੂਰ
ਜ਼ਰੂਰ।
ਜ਼ਰੂਰ।
ਹੈ।
ਕਿਆ ਬਾਤ
Guys,
ਓ thank you ਭਈਆ, ਬਹੁਤ बढ़िया
ਹੈ ਬਾਈ, ਬਹੁਤ
guys, guys.
ਆਵਾਜ਼ थी आपकी।
ਵਧੀਆ ਆਵਾਜ਼ ਹੈ ਵੀਰੇ,
Love you too.
Okay भैया,
ਬਹੁਤ ਸੋਹਣੀ ਆਵਾਜ਼ ਹੈ ਵੀਰੇ ਤੁਹਾਡੀ।
Okay भाई, okay okay
love you यार, love you, love you, love you भैया, love you यार, love you.
okay ਭਰਾ, okay
Okay bro,
okay bro,
okay ji, okay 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 brother, okay मिलेंगे
okay ਵੀਰੇ, ਓਕੇ। ਕਰੋ enjoyment ਫਿਰ, ਕਰੋ
okay okay,
आपसे ना कभी।
ਇੰਜੋਇਮੈਂਟ
चलो ठीक है भैया।
पर डालना जरूर भैया।
ਜ਼ਰੂਰ ਜ਼ਰੂਰ
हाँ भैया जरूर। ਬਹੁਤ ਵਧੀਆ ਲੋਕ, ਬਹੁਤ ਭਰਾ ਘੈਂਟ ਸੀਗੇ।
ਤੇ ਇੱਧਰ ਹਿਮਾਚਲੀ ਦੋਸਤ ਮਿਲ ਜਾਂਦੇ ਹੁੰਦੇ ਆ ਬਈ, ਵਧੀਆ ਲੱਗਦਾ ਯਾਰ।
ਦੇਖਿਆ ਫਿਰ ਗਾਣਾ ਸੁਣਾਇਆ ਨਾ, ਰਸਤੇ ਭਲਾ ਕਠਨ ਸੀਗੇ ਪਰ ਦੋਸਤ ਵਧੀਆ ਮਿਲ ਗਏ।
ਹੁਣ ਗਾਣਾ ਸੁਣਾਉਣਾ ਵਾ, ਅਸੀਂ ਵੀ ਇੱਕ ਦੋ ਹੋਰ ਕੀਤੇ ਤੇ ਬਾਈ ਨੇ ਗਾਣਾ ਤਾਂ
ਦੇਖਿਆ ਤੁਸੀਂ ਕਹਿੰਦੇ ਹੋ ਟਰੈਵਲ ਤੋਂ ਕੀ ਨਹੀਂ ਮਿਲਦਾ, ਸਭ ਕੁਛ ਹੀ ਟਰੈਵਲ ਨੂੰ ਮਿਲਦਾ ਨਾ ਬਈ।
ਬੜੇ ਯਾਰ ਬੇਲੀ ਮਿਲ ਜਾਂਦੇ ਹੁੰਦੇ ਆ। ਤੇ ਠੀਕ ਆ, ਚਲੋ ਹੁਣ ਪਹੁੰਚ ਕੇ ਦੇਖਦੇ ਆ, ਤੁਹਾਨੂੰ ਦੱਸਦੇ ਆ, ਵਿਊ ਚੈੱਕ ਕਰ ਲਓ।
ਆਹ ਵੇਖੋ ਵਿਊ। ਚਲੋ ਬਸ ਪਹੁੰਚਣ ਵਾਲੀ ਹੁਣ ਆਪਾਂ।
ਓਏ ਓਏ, ਹਮ ਲੋਗ ਕਿੱਥੇ ਕਿੱਥੇ ਤੁਰੇ ਫਿਰਦੇ ਆ ਯਾਰ। भैया जी, माल रोड किस टाइप का आपकी साइड?
Thank you भैया जी।
ਹੋ Finally, finally, finally. What a view! ਦੇਖੋ, ਆ ਗਏ ਫਿਰ ਮਾਲ ਰੋਡ ਆ ਗਏ ਆ। ਪਿੱਛੇ ਦੇਖ ਸਕਦੇ ਹੋ ਆਪਣੇ ਚਰਚ। ਬਹੁਤ ਸਾਰੀਆਂ ਮੁਸ਼ਕਲਾਂ ਤੋਂ ਬਾਅਦ ਪਹੁੰਚੇ ਆ, ਬਹੁਤ ਮੁਸ਼ਕਲਾਂ ਤੋਂ ਬਾਅਦ ਪਹੁੰਚੇ ਆ।
कई गलियों के बाद निकले हम लोग।
ਹਾਂ, ਓਹੋ,
हम लोग नए रास्ते की खोज किए हैं।
ਜਿੰਨੀ ਥਕਾਵਟ ਹੋਈ ਸੀ ਸਾਰੀ ਲਹਿ ਗਈ।
हाँ,
ਹਾਂ, ਵਿਊ ਦੇਖਣ ਤੋਂ ਬਾਅਦ ਜਿੰਨੀ ਥਕਾਵਟ ਹੋਈ ਸੀ।
ये पुराना हिस्टोरिक चर्च है जो कि नॉर्थ इंडिया का सेकंड मोस्ट ओल्डेस्ट चर्च है।
हाँ, हिस्टोरिकल चर्च है। हाँ, नॉर्थ इंडिया का।
हाँ, नॉर्थ इंडिया का सेकंड ओल्डेस्ट,
हाँ, नॉर्थ इंडिया का सेकंड चर्च है, ओल्डेस्ट चर्च है।
ਫਾਈਨਲੀ ਬਾਈ ਪਹੁੰਚ ਗਏ ਮਾਲ ਰੋਡ।
जो कि ब्रिटिश टाइम का ही बना है।
ਕੀ ਦੱਸੀਏ, ਕਿਹੋ ਕਿਹੋ ਜਿਹੇ ਰਸਤੇ ਤੋਂ ਆਏ ਆ, ਥਕਾਵਟ ਇੰਨੀ ਜ਼ਿਆਦਾ ਹੋ ਗਈ ਨਾ, ਫਿਰ ਉਰੇ ਆ ਕੇ
ਹਾਂ, ਬਹੁਤ ਔਖੇ ਆਏ ਆ। ਸਾਹਮਣੇ ਬਹਿ ਸਕਦੇ ਹੋ ਜੇ ਸਨਸੈਟ ਦਾ ਨਜ਼ਾਰਾ ਲੈਣਾ ਹਨਾ। ਆਪਾਂ ਇਸ ਤੋਂ ਬਾਅਦ ਚੱਲ ਵੜਾਂਗੇ ਨਾ, ਸਨਸੈਟ ਉੱਪਰ ਬਹਿ ਕੇ ਬੈਠੇ।
हाँ, वहाँ हम लोग को वहाँ पे जाना है। यहाँ पे दिखाओ, ये देखो टेम्पल वाला, जाखू टेम्पल।
ਹਾਂ, ਇਸ ਤੋਂ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਨਾ ਜਾਖੂ ਟੈਂਪਲ ਦੀ। ਉਹ ਦੇਖੋ ਕਿੰਨਾ ਉੱਪਰ ਜਾਣਾ।
ਮੰਦਰ ਦੇਖੋ ਅੱਗੇ ਸਾਹਮਣੇ ਮੂਰਤੀ ਕਿੱਥੇ ਲੱਗੀ ਹੋਈ ਹੈ।
ਦੇਖੋ ਰਸ਼ ਦੇਖੋ ਲੋਕਾਂ ਦਾ, ਕਿੰਨਾ ਕਰਾਊਡ ਆ, ਕਿਉਂਕਿ भैया ਐਤਵਾਰ ਕਾ ਕਰਕੇ है ना ये, आज संडे है ना,
हाँ नहीं आज, हाँ आज तो संडे है साहब।
इसीलिए इतना ज़्यादा रश।
हाँ हाँ, रस वीकेंड है इसलिए।
हाँ, ਵੀਕਐਂਡ ਹੈ ਨਾ, ਵੀਕਐਂਡ ਦਾ ਕਰਕੇ ਬਹੁਤ ਜ਼ਿਆਦਾ ਰਸ਼ ਹੈਗਾ। ਸਾਹਮਣੇ ਜਿਹੜੀਆਂ ਉਹ ਲੱਗੀਆਂ ਵੀ ਦੁਕਾਨਾਂ, ਉਹ ਵੀ ਵੀਕਐਂਡ ਦਾ ਕਰਕੇ ਹੀ ਹੈਗੀਆਂ। ਚੱਲੀਏ ਅੰਦਰ ਫਿਰ। ਲਓ ਜੀ, ਪਹਿਲਾਂ ਚੱਲਦੇ ਆ ਹਨਾ ਚਰਚ ਦੇ ਵਿੱਚ। ਕਰਾਊਡ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੰਡੇ ਦਾ ਕਰਕੇ। ਤੇ ਜੇ ਕਿਸੇ ਵੀਰ ਨੇ ਉੱਦਾਂ ਆਉਣਾ ਹਨਾ ਤੇ dormantry ਵਗੈਰਾ 'ਚ ਰਹਿਣਾ, ਤਾਂ ਸੰਡੇ ਨੂੰ ਨਾ ਆਇਓ, ਵੀਕਐਂਡ ਤੋਂ ਬਿਨਾਂ ਜਿਹੜੇ ਮਰਜ਼ੀ ਦਿਨ ਆ ਸਕਦੇ ਹੋ। ਲਓ ਜੀ, ਪਲੀਜ਼ ਰਿਮੂਵ your shoe.
ਸ਼ੂ ਵਗੈਰਾ ਇੱਥੇ ਲਾ ਜਾਓ, ਇੱਥੇ ਲਿਖਿਆ ਹੋਇਆ ਪੜ੍ਹ ਕੇ, ਤੇ ਸ਼ੂ ਰਿਮੂਵ ਕਰਕੇ ਅੰਦਰ ਚੱਲਦੇ ਹਾਂ। ਫੋਟੋਗ੍ਰਾਫੀ ਅੰਦਰ ਅਲਾਊਡ ਹੈ ਨਹੀਂ ਗੀ, ਅਲਾਊਡ ਨਹੀਂ ਹੈਗੀ। ਚੱਲਦੇ ਅੰਦਰ। ਆਹ ਚਰਚ ਆ, ਇਹਦੇ ਅੰਦਰ ਦਾ ਵਿਊ ਪੁਆਇੰਟ ਦੇਖੋ।
ਆਹੋ,
ਬਸ ਸਾਇਲੈਂਟ ਹੀ ਬਹਿਣਾ ਇੱਥੇ ਤਾਂ।
ਨਹੀਂ ਚੱਲ ਚੱਲ ਕੋਈ ਨਾ। ਨਹੀਂ ਨਹੀਂ, ਸੁੱਤੇ ਤਾਂ ਨਹੀਂ ਹੁੰਦੇ। ਹਾਂ, ਓਕੇ ਓਕੇ।
ਅੰਦਰ ਦੇਖੋ। ਲਓ ਵੀਰੇ, ਚਰਚ ਦੇ ਵਿੱਚ ਜਾਏ ਹਨਾ, ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਸੀ, ਚਲੋ ਫਿਰ ਵੀ ਤੁਹਾਡੀ ਖਾਤਰ ਬਣਾ ਲਈ ਆਪਾਂ ਨਾ। ਤੇ ਬਾਕੀ ਥੋੜਾ ਸਾਇਲੈਂਟ ਬਹਾ ਦਿੰਦੇ ਅੰਦਰ, ਪਤਾ ਨਹੀਂ ਕੀ ਗੱਲ ਆ, ਚੁੱਪ ਹੀ ਬਹਿਣਾ ਪੈਂਦਾ। ਵੈਸੇ ਤਾਂ ਕੋਈ ਵੀ ਹੈ ਨਾ ਧਾਮ ਆ, ਕੋਈ ਵੀ ਗੁਰਦੁਆਰਾ ਸਾਹਿਬ, ਕਿਤੇ ਵੀ ਆਪਾਂ ਜਾਂਦੇ ਆ, ਚੁੱਪ 'ਚ ਹੀ ਭਲਾਈ ਹੁੰਦੀ ਹੈ ਨਾ, ਕਿਉਂਕਿ ਆਪਾਂ ਇੱਕ ਗੁਰੂ ਦੇ ਘਰੇ ਆਏ ਹੁੰਦੇ ਆ ਨਾ। ਚਲੋ ਇਹਨਾਂ ਦੀ ਖਾਤਰ ਚਰਚ ਸਾਰਾ ਕੁਛ ਹੈ ਨਾ, ਤਾਂ ਕਰਕੇ ਸ਼ੂ ਵਗੈਰਾ ਬਾਹਰ ਲਾਤੇ ਸੀ ਨਾ। ਤੇ ਚਲੋ ਵੀਰੇ, ਆਹ ਤੁਹਾਨੂੰ ਦਿਖਾਤਾ ਪੂਰਾ ਹਨਾ ਟੌਪ ਇਹਦਾ। ਮਾਲ ਰੋਡ ਆਪਾਂ ਪਹੁੰਚ ਗਏ ਆ। ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਆਪਾਂ ਚੱਲਦੇ ਹਾਂ ਜਾਖੂ ਟੈਂਪਲ ਹਨਾ, ਤੇ ਜਾਖੂ ਟੈਂਪਲ ਚੱਲਦੇ ਹਾਂ। ਅਗਲੀ ਵੀਡੀਓ ਆਪਾਂ ਜਾਖੂ ਟੈਂਪਲ ਤੇ ਲੈ ਕੇ ਆਵਾਂਗੇ। ਤੇ ਚਲੋ ਰਸ਼ ਕਾਫੀ ਜ਼ਿਆਦਾ ਯਾਰ, ਫਿਰ ਉਹੀ ਗੱਲ ਸੰਡੇ ਦੇ ਆ ਜਾਂਦੀ ਹੈ ਨਾ। ਚਲੋ ਠੀਕ ਆ ਵੀਰੇ, ਆਹ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਵੀਡੀਓ ਆਪਾਂ ਚੱਲਦੇ ਹਾਂ ਜਾਖੂ ਟੈਂਪਲ। ਹੁਣ ਤੱਕ ਵੀਡੀਓ ਵਧੀਆ ਲੱਗੀ, ਲਾਈਕ,
Subscribe and share.
comment share ਕਰ ਦਿਓ ਬਾਈ, ਤੇ ਤੁਹਾਡੇ ਕਰਕੇ ਹੀ ਸਾਰਾ ਅਸੀਂ ਕਵਰ ਕਰਦੇ ਪਏ ਵੀ ਨਾਲ ਨਾਲ ਹਨਾ, ਘਰੇ ਬੈਠੇ ਨੂੰ।
ਹਾਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਤਾਂ ਭੁੱਲਿਓ ਨਾ।
Support guys, support guys, we are new at YouTube.
ਹਾਂ, ਚਲੋ ਠੀਕ ਆ, ਮਿਲਦੇ ਹਾਂ ਇਸ ਤੋਂ ਬਾਅਦ ਅਗਲੀ ਵੀਡੀਓ 'ਚ। Thank you, ਧੰਨਵਾਦ, ਬਾਏ ਬਾਏ।